ਸਤਿਨਾਮ ਸ਼੍ਰੀ ਵਾਇਗਰੇਵ ਵਾਇਗਜੀਕਾ ਖਾਲਸਾ ਵਾਇਗਜੀਕੀ ਸਤਿ ਸਾਧ ਸੰਗ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ ਆ ਪਿੱਛੇ ਪਾਣੀ ਵੀ ਮਾਰ ਵੇ ਲੋ ਹਟ ਦੇ ਪਾਣੀ ਵੀ ਗੁਰੂ ਪਿਆਰੀ ਸਾਧ ਸੰਗ ਜੀ ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ ਜੀ ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹਰ ਪੀੜਤਾ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ ਪਰ ਇੱਥੇ ਤੁਹਾਨੂੰ ਇਹਨਾਂ ਨੂੰ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ ਜਿੰਨਾ ਵੀ ਰਾਸ਼ਨ ਆ ਰਿਹਾ ਵਾ ਸਾਰੇ ਮੇਨ ਰੋਡ ਤੇ ਆ ਰਹੇ ਨੇ ਮੇਨ ਰੋਡ ਤੇ ਜਿੰਨੇ ਵੀ ਘਰ ਨੇ ਸਾਰੇ ਰੱਜ ਗਏ ਨੇ ਜਿਹੜੇ ਲਿੰਕ ਰੋਡ ਦੇ ਪਿੰਡ ਨੇ ਡੇਰੇ ਨੇ ਉਹਨਾਂ ਤੱਕ ਆਈ ਤੱਕ ਕੋਈ ਚੀਜ਼ ਨਹੀਂ ਪਹੁੰਚੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋਡ ਆ ਤੇ ਭੇਖ ਵਿੱਚ ਗਾਂ ਵੀ ਪੰਜ ਦਾ ਦਿਨ ਲੋੜ ਆ ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ ਕਾਲੀ ਨਾ ਕਰੋ ਹੌਲੀ ਹੌਲੀ ਆਓ ਤੇ ਲੋਡ ਬੰਦਾ ਜਿਗਾ ਪਚਾਓ ਮੇਨ ਰੋਡ ਤੇ ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ ਉਹਨਾਂ ਪਿੰਡਾਂ 'ਚ ਜੇ ਪਾਣੀ ਆ ਟਰੈਕਟਰ ਟਰਾਲੀ ਨਹੀਂ ਜਾ ਸਕਦਾ ਕਿੰਨਾ ਦੇ ਯਾਰਾ ਲੋੜ ਆ ਪਸ਼ੂਆਂ ਵਾਲੀ ਚਾਰਾ ਜਿੰਨਾ ਆ ਰਿਆ ਤੂੜੀ ਆ ਰਹੀ ਸਾਰੀ ਮੇਨ ਰੋਡ ਤੇ ਲਾਥ ਰਹੀ ਆ ਜਿੰਨਾ ਪਿੰਡਾਂ ਜਿਹਦੇ ਪਾਣੀ ਆ ਉਹ ਕਿਤਨਾ ਲਵਾ ਲਗੇ ਵੀਰ ਇਹ ਕਰਕੇ ਕਾਲੀ ਨਾ ਕਰੋ ਅਜੇ ਤੁਹਾਡੀ 10 15 ਦਿਨ 20 ਦਿਨ ਹੋ ਸਕਦਾ ਮਹੀਨਾ ਲੋਡ ਪੈ ਜੇ ਕਿੰਨਾ ਹੌਲੀ ਆਓਗੇ ਤੇ ਘੱਟ ਤੋਂ ਘੱਟ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਫੋਨ ਕਰਕੇ ਆਓ ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋਡ ਆ ਤੇ ਇੱਕ ਥਾਂ ਇੱਕ ਪਿੰਡ 'ਚ 10 10 ਟਰਾਲੀਆਂ ਚੜਗੀਆਂ ਨੇ ਜਿਹੜੀਆਂ ਕੀ ਕੱਲ ਇੱਕ ਟਰੱਕ ਆਇਆ ਵਾ ਫੀਡ ਦਾ ਵੀਰ ਦੇ ਟਰੱਕ 'ਚ 500 ਬੋਰੀ ਸੀ 500 ਵਿੱਚੋਂ 50 ਲੋਡਵੰਦਾਂ ਨੂੰ ਗਈਆਂ 4500 ਬੋਰੀ ਲੋਕਾਂ ਲੈ ਲਈ ਆ ਜਿੰਨਾ ਸ਼ਾਮੀ 500 ਦੀ ਵੇਚੀ ਆ ਇਹ ਕਰਕੇ ਵੀਰ ਜੀ ਕਾਲੀ ਨਾ ਕਰੋ ਲੋਡਵੰਦ ਬਹੁਤ ਨੇ ਇਹਨਾਂ ਨੂੰ ਹੋ ਸਕਦਾ 15 ਦਿਨ ਬਾਅਦ ਪਾਣੀ ਲੱਥੀ ਉਹਨਾਂ ਦੇ ਘਰਾਂ ਦੀ ਘੱਟ ਜਾਈਏ ਇਹਨੂੰ ਬਿਸਤਰਿਆਂ ਦੀ ਹਰ ਚੀਜ਼ ਦੀ ਲੋਡ ਪੈਣੀ ਆ ਪਸ਼ੂਆਂ ਨੂੰ ਵੀ ਲੋਡ ਪੈਣੀ ਆ ਤੇ ਗਰੀਬ ਜਿਹੜਾ ਵਾ ਗਰੀ ਤੇ ਰਹਿੰਦਾ ਆਪਣੇ ਘਰ ਤੇ ਜਿਹੜੇ ਚਾਤਰ ਲੋਕ ਨੇ ਉਹ ਸੜਕਾਂ ਦੇ ਆ ਕੇ ਸੜਕਾਂ ਤੋਂ ਲੋਕਾਂ ਦਾ ਰਾਸ਼ਨ ਇਕੱਠਾ ਕਰੀ ਜਾਂਦੇ ਆ ਜਿਹੜਾ ਵੀਰ ਬਾਹਰੋਂ ਆਉਂਦਾ ਉਹਨੂੰ ਪਤਾ ਨਹੀਂ ਲੱਗਦਾ ਪੀਏ ਕਿਥੇ ਰਾਸ਼ਨ ਪਹੁੰਚਾਉਣਾ ਕੋਸ਼ਿਸ਼ ਇਹ ਕਰੋ ਵੀ ਕਾਲੀ ਨਾ ਕਰੋ ਅਜੇ ਰਾਸ਼ਨ ਦੀ ਅਜੇ ਬਹੁਤ ਜ਼ਿਆਦਾ ਲੋੜ ਆ ਤੇ ਇੱਕ ਇਨੀ ਕਿਰਪਾ ਕਰੋ ਵੀ ਆਪਣੇ ਫੋਨ ਕਰਕੇ ਆਓ ਲੋਕਾਂ ਨੂੰ ਉਹ ਤੁਹਾਨੂੰ ਸਹੀ ਟਿਕਾਣੇ ਪਹੁੰਚਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ